ਭਾਰਤ ਪਾਕਿਸਤਾਨ ਸਰਹੱਦ ਤੇ ਪੈਂਦੇ ਪਿੰਡ ਬਾਰੇਕੇ ਦੇ ਸਰਕਾਰੀ ਸਕੂਲ ਵਿੱਚ 7ਵੀਂ ਕਲਾਸ ਵਿੱਚ ਪੜ੍ਹਦੀ 12 ਸਾਲ ਦੀ ਵਿਦਿਆਰਥਣ ਨੇ ਸਾਇੰਸ ਮੁਕਾਬਲਿਆਂ ਵਿੱਚ ਪੰਜਾਬ ਭਰ ਵਿੱਚ ਕੀਤਾ ਪਹਿਲਾ ਸਥਾਨ ਹਾਸਲ। ਨੈਸ਼ਨਲ ਸਾਇੰਸ ਐਗਜ਼ੀਬਿਸ਼ਨ ਵਿੱਚ ਹੋਈ ਬੱਚੀ ਦੀ ਸਿਲੈਕਸ਼ਨ। ਬਲਾਕ ਪੱਧਰ ਅਤੇ ਜ਼ਿਲ੍ਹਾ ਪੱਧਰ ਜਿੱਤਣ ਤੋਂ ਬਾਅਦ ਸਟੇਟ ਲੈਵਲ ਦੇ ਮੁਕਾਬਲਿਆਂ ਵਿੱਚ ਵੀ ਹੋਈ ਜੇਤੂ। ਰਾਸ਼ਟਰੀ ਪੱਧਰ ਤੇ ਹੋਣ ਵਾਲੇ RBVP ਮੁਕਾਬਲੇ ਵਿੱਚ ਪੰਜਾਬ ਨੂੰ ਰੀਪ੍ਰਜ਼ੈਂਟ ਕਰੇਗੀ ਸਰਹੱਦੀ ਪਿੰਡ ਦੇ ਸਰਕਾਰੀ ਸਕੂਲ ਦੀ ਇਹ ਬੱਚੀ। ਜੇਕਰ ਕਿਸੇ ਦੇ ਦਿਲ ਵਿੱਚ ਕੁਝ ਕਰਨ ਦੀ ਚਾਹ ਹੋਵੇ ਤਾਂ ਉਸ ਲਈ ਕੁਝ ਵੀ ਕਰਨਾ ਨਾਮੁਮਕਿਨ ਨਹੀਂ ਹੁੰਦਾ। ਇਹ ਸਾਬਤ ਕਰ ਦਿਖਾਇਆ ਹੈ ਭਾਰਤ ਪਾਕਿਸਤਾਨ ਸਰਹੱਦ ਤੇ ਪੈਂਦੇ ਪਿੰਡ ਬਾਰੇਕੇ ਦੇ 12 ਸਾਲਾਂ ਦੀ ਸਰਕਾਰੀ ਸਕੂਲ ਵਿੱਚ ਪੜ੍ਹਨ ਵਾਲੀ ਵਿਦਿਆਰਥਣ ਪਵਨਦੀਪ ਕੌਰ ਨੇ, ਜਿਸ ਨੇ ਆਪਣੀ ਸਾਇੰਸ ਟੀਚਰ ਦੀ ਮਦਦ ਨਾਲ ਬਲਾਕ ਪੱਧਰ ਤੋਂ ਉੱਠ ਕੇ ਸਟੇਟ ਲੈਵਲ ਦਾ ਸਾਇੰਸ ਕੰਪੀਟੀਸ਼ਨ ਜਿੱਤਣ ਵਿੱਚ ਸਫਲਤਾ ਹਾਸਲ ਕੀਤੀ ਹੈ ਅਤੇ ਹੁਣ ਉਹ ਰਾਸ਼ਟਰੀ ਪੱਧਰ ਤੇ ਪੰਜਾਬ ਨੂੰ ਆਪਣੇ ਸਾਇੰਸ ਇਨੋਵੇਟਿਵ ਆਈਡੀਆ ਨਾਲ ਰਿਪਰੈਜ਼ੈਂਟ ਕਰੇਗੀ ਅਤੇ ਦੇਸ਼ ਲੈਵਲ ਤੇ ਹੋਣ ਵਾਲੇ ਇਸ ਮੁਕਾਬਲੇ ਵਿੱਚ ਹਿੱਸਾ ਲਵੇਗੀ। ਪਵਨਦੀਪ ਕੌਰ, ਜੋ ਕਿ ਸਰਹੱਦ ਤੇ ਪੈਂਦੇ ਸਰਕਾਰੀ ਸਕੂਲ ਬਾਰੇਕੀ ਦੀ ਵਿਦਿਆਰਥਣ ਹੈ, ਉਸ ਦਾ ਸ਼ੁਰੂ ਤੋਂ ਹੀ ਸਾਇੰਸ ਵਿੱਚ ਰੁਝਾਨ ਕਾਫੀ ਸੀ ਅਤੇ ਉਸਨੇ ਕਰੀਬ 8 ਮਹੀਨੇ ਪਹਿਲਾਂ ਇੱਕ ਅਨੋਖਾ ਇਨੋਵੇਟਿਵ ਆਈਡੀਆ ਸਾਇੰਸ ਦੇ ਰਾਹੀਂ ਇਜਾਦ ਕੀਤਾ, ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਦੀਆਂ ਵੱਡੀਆਂ ਮੁਸ਼ਕਿਲਾਂ ਨੂੰ ਕਿਸ ਤਰ੍ਹਾਂ ਹਿੱਸਿਆਂ ਵਿੱਚ ਵੰਡ ਕੇ ਆਸਾਨੀ ਨਾਲ ਹੱਲ ਕਰ ਸਕਦੇ ਹੋ। ਉਸ ਤੇ ਕੰਮ ਕਰਦੇ ਹੋਏ ਬੱਚੀ ਅਤੇ ਉਸ ਦੇ ਟੀਚਰ ਵੱਲੋਂ ਇੱਕ ਮਾਡਲ ਤਿਆਰ ਕੀਤਾ ਗਿਆ, ਜਿਸ ਦਾ ਨਾਮ ਉਹਨਾਂ ਨੇ ਕੰਪਿਊਟੇਸ਼ਨ ਥਿੰਕਿੰਗ ਦਿੱਤਾ, ਜਿਸ ਦਾ ਇਸਤੇਮਾਲ ਕਰਕੇ ਤੁਸੀਂ ਮੁਸ਼ਕਿਲ ਤੋਂ ਮੁਸ਼ਕਿਲ ਦਿੱਕਤ ਦਾ ਵੀ ਆਸਾਨੀ ਨਾਲ ਹੱਲ ਕਰ ਸਕਦੇ ਹੋ। ਪਹਿਲਾਂ ਬਲਾਕ ਪੱਧਰ ਤੇ ਹੋਏ ਸਕੂਲਾਂ ਦੇ ਮੁਕਾਬਲੇ ਵਿੱਚ ਹਿੱਸਾ ਲਿਆ ਅਤੇ ਇਸ ਮਾਡਲ ਨੂੰ ਸਾਹਮਣੇ ਰੱਖਿਆ, ਜਿਸ ਵਿੱਚ ਜਿੱਤਣ ਤੋਂ ਬਾਅਦ ਉਸ ਵੱਲੋਂ ਜ਼ਿਲ੍ਹਾ ਪੱਧਰੀ ਮੁਕਾਬਲੇ ਵਿੱਚ ਹਿੱਸਾ ਲਿਆ ਗਿਆ। ਜ਼ਿਲ੍ਹਾ ਪੱਧਰੀ ਮੁਕਾਬਲੇ ਤੇ ਵੀ ਪਵਨਦੀਪ ਨੇ ਇਸ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਜਦੋਂ ਜ਼ਿਲ੍ਹਾ ਪੱਧਰੀ ਮੁਕਾਬਲੇ ਵਿੱਚ ਵੀ ਪਵਨਦੀਪ ਨੂੰ ਪਹਿਲਾ ਸਥਾਨ ਹਾਸਲ ਹੋਇਆ ਤਾਂ ਉਸ ਤੋਂ ਬਾਅਦ ਲੁਧਿਆਣਾ ਵਿੱਚ ਰਾਜ ਪੱਧਰੀ 23 ਜ਼ਿਲ੍ਹਿਆਂ ਦੇ ਸਕੂਲਾਂ ਦੇ ਵਿੱਚ ਇੱਕ ਕੰਪੀਟੀਸ਼ਨ ਲੜਿਆ ਗਿਆ, ਜਿਸ ਵਿੱਚ ਸਰਹੱਦੀ ਪਿੰਡ ਦੀ ਇਸ ਬੱਚੀ ਨੇ ਮੱਲਾਂ ਮਾਰਦੇ ਹੋਏ ਪਹਿਲਾ ਸਥਾਨ ਹਾਸਲ ਕੀਤਾ ਅਤੇ ਹੁਣ ਉਸ ਦਾ ਸਿਲੈਕਸ਼ਨ ਨੈਸ਼ਨਲ ਲੈਵਲ ਤੇ ਹੋਣ ਵਾਲੇ ਮੁਕਾਬਲੇ RBVP ਵਿੱਚ ਹੋਇਆ, ਜਿਸ ਵਿੱਚ ਹੁਣ ਉਹ ਪੰਜਾਬ ਨੂੰ ਸਾਇੰਸ ਵਿੱਚ ਆਪਣੇ ਅਨੋਖੇ ਆਈਡੀਆ ਨਾਲ ਰਿਪਰੈਜ਼ੈਂਟ ਕਰੇਗੀ, ਜਿਸ ਵਿੱਚ ਦੇਸ਼ ਭਰ ਦੇ ਹੋਣਹਾਰ ਵਿਦਿਆਰਥੀ ਹਿੱਸਾ ਲੈਣਗੇ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਪਵਨਦੀਪ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਾਰੇਕੇ ਦੇ ਵਿੱਚ ਪੜ੍ਹਦੀ ਹਾਂ। ਮੈਂ 7ਵੀਂ ਕਲਾਸ ਦੀ ਵਿਦਿਆਰਥਣ ਹਾਂ।
ਹਾਂ, ਤੇ ਇਹ ਤੁਹਾਡੇ ਪੇਰੈਂਟਸ ਕੀ ਕਰਦੇ ਨੇ?
ਮੇਰੇ ਪੇਰੈਂਟਸ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਉਹ ਮੈਨੂੰ ਸਹਿਯੋਗ ਦਿੰਦੇ ਨੇ ਕਿ ਤੁਸੀਂ ਪੜ੍ਹਾਈ ਦੇ ਵਿੱਚ ਹਮੇਸ਼ਾ ਪੜ੍ਹੋ ਤੇ ਵੱਡੇ ਅਫਸਰ ਬਣੋ।
ਤੇ ਹੁਣ ਸਰ ਤੁਹਾਨੂੰ ਪ੍ਰੈਕਟਿਸ ਕਰਵਾਉਂਦੇ ਨੇ, ਦਿਨ ਰਾਤ ਪ੍ਰੈਕਟਿਸ ਕਰਦੇ, ਕੀ ਕਹਿਣਾ ਤੁਹਾਡਾ?
ਇਹ ਕਹਿਣਾ ਹੈ ਕਿ ਆਪਾਂ ਸਾਇੰਸ ਦੇ ਨਾਲ ਜੁੜੀਏ। ਇੱਕ ਜਿਹੜੀਆਂ ਆਪਾਂ ਰੋਜ਼ਾਨਾ ਜੀਵਨ ਵਿੱਚ ਕਿਰਿਆਵਾਂ ਕਰਦੇ ਹਾਂ, ਕੋਈ ਬਹੁਤ ਮੁਸ਼ਕਿਲ ਹੁੰਦੀਆਂ ਨੇ, ਕੋਈ ਲੋਕੀ ਕਰਦੇ ਹੀ ਨਹੀਂ, ਪਰ ਅਸੀਂ ਉਹਦਾ ਹੱਲ ਲੱਭਿਆ, ਇੱਕ ਵੱਡੀ ਸਮੱਸਿਆ ਨੂੰ ਛੋਟੇ ਛੋਟੇ ਹਿੱਸਿਆਂ ਵਿੱਚ ਵੰਡਿਆ।
ਹਾਂ, ਸਾਇੰਸ ਦੇ ਵਿੱਚ ਤੁਹਾਨੂੰ ਕੀ ਕੁਝ ਮਿਲਦਾ, ਇਹਦੇ ਵਿੱਚ ਕੀ ਦੇਖਣ ਨੂੰ ਮਿਲਦਾ ਹੋਰ ਵੀ?
ਇਹਦੇ ਵਿੱਚ ਕਿ ਜਿਵੇਂ ਆਪਾਂ ਜ਼ਿਆਦਾ ਕੁਛ ਤਾਂ ਸਾਇੰਸ ਨੇ ਹੀ ਬਣਾਇਆ ਹੈ ਤੇ ਸਾਇੰਸ ਨਾਲ ਆਪਾਂ ਵੱਡੀ ਕੋਈ ਸਮੱਸਿਆ ਲੈ ਕੇ ਉਹਨੂੰ ਹੱਲ ਕਰ ਸਕਦੇ ਹਾਂ, ਛੋਟੇ ਛੋਟੇ ਭਾਗਾਂ 'ਚ ਵੰਡ ਸਕਦੇ ਹਾਂ।
ਤੁਸੀਂ ਵਿਗਿਆਨ ਵੱਡਾ ਬਣਨਾ ਚਾਹੁੰਦੇ, ਵਿਗਿਆਨ ਕਿਸ ਤਰ੍ਹਾਂ?
ਹਾਂਜੀ।
ਹੂੰ? ਹੁਣ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਸਰ ਤੈਨੂੰ ਕਿੰਨੀ ਪ੍ਰੈਕਟਿਸ ਕਰਾਉਂਦੇ, ਕਿੰਨਾ?
ਮੇਰੇ ਸਰ ਮੈਨੂੰ ਬਹੁਤ ਪ੍ਰੈਕਟਿਸ ਕਰਵਾ ਰਹੇ ਨੇ। ਅਸੀਂ ਦਿਨ ਰਾਤ ਇੱਕ ਕਰਕੇ ਬਹੁਤ ਦਿਨਾਂ ਤੋਂ ਇਹ ਪ੍ਰੋਜੈਕਟ ਤਿਆਰ ਕਰ ਰਹੇ ਹਾਂ ਤੇ ਮੈਂ ਸਟੇਟ ਲੈਵਲ ਜਿੱਤ ਚੁੱਕੀ ਹਾਂ।
ਅੱਛਾ, ਸਟੇਟ ਲੈਵਲ ਜਿੱਤਿਆ ਤੁਸੀਂ?
ਹਾਂਜੀ।
ਹੁਣ ਸਰ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਕੂਲ ਵੱਲੋਂ ਸਹਿਯੋਗ ਦਿੱਤਾ ਜਾਂਦਾ ਤੁਹਾਨੂੰ ਵਧੀਆ?
ਹਾਂਜੀ, ਸਕੂਲ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ ਤੇ ਸਰਕਾਰ ਵੀ ਇਹ ਕਹਿ ਰਹੀ ਹੈ ਕਿ ਬੇਟੀ ਪੜ੍ਹਾਓ, ਬੇਟੀ ਬਚਾਓ।
ਤੇ ਤੁਸੀਂ ਵੀ ਅੱਗੇ ਵਧਣਾ ਚਾਹੁੰਦੇ ਹੋ?
ਹਾਂਜੀ, ਮੈਂ ਬਹੁਤ ਅੱਗੇ ਵਧਣਾ ਚਾਹੁੰਦੀ ਹਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਮਿਤਪਾਲ ਸਿੰਘ ਸੋਢੀ ਹੈ ਜੀ। ਮੈਂ ਇਸ ਬਾਰੇਕੇ ਸਕੂਲ ਦੇ ਵਿੱਚ, ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਾਰੇਕੇ ਦੇ ਵਿੱਚ ਸਾਇੰਸ ਮਾਸਟਰ ਦੇ ਤੌਰ ਤੇ ਕੰਮ ਕਰ ਰਿਹਾ ਸੀ।
ਹਾਂਜੀ ਸਰ, ਇਹ ਬੱਚਿਆਂ ਤੁਸੀਂ ਸਾਇੰਸ ਦਾ ਤੁਹਾਡੇ ਕੋਲ ਜਿਹੜਾ ਸਬਜੈਕਟ ਤੁਹਾਡੇ ਤੇ ਕੀ
ਹਾਂਜੀ, ਮੈਂ ਇੱਥੇ 3 ਸਾਲ ਤੋਂ ਕੰਮ ਕਰ ਰਿਹਾ ਜੀ ਬਾਰੇਕੇ ਸਕੂਲ ਦੇ ਵਿੱਚ ਤੇ ਐਜੂਕੇਸ਼ਨ ਡਿਪਾਰਟਮੈਂਟ 'ਚ 6 ਸਾਲ ਤੋਂ ਕੰਮ ਕਰ ਰਿਹਾ।
ਹਾਂਜੀ।
ਬੱਚਿਆਂ ਨੂੰ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਸਾਇੰਸ ਦੇ ਨਾਲ ਜੋੜੀਏ ਜੀ, ਸਾਇੰਸ ਉਹਨਾਂ ਦੀ ਰੁਚੀ ਬਣਾਈਏ, ਕਿਉਂਕਿ ਮੇਰਾ ਮੰਨਣਾ ਹੈ ਕਿ to learn science is to do science, there is no other way to learn science, ਕਿ ਜੇ ਅਸੀਂ ਸਾਇੰਸ ਸਿੱਖਣੀ ਹੈ ਤਾਂ ਉਹ ਕਰਕੇ ਹੀ ਸਿੱਖ ਸਕਦੇ ਹਾਂ, ਕੋਈ ਹੋਰ ਤਰੀਕਾ ਨਹੀਂ ਹੈ ਸਾਇੰਸ ਨੂੰ ਸਿੱਖਣ ਦਾ। ਇਸ ਲਈ ਅਸੀਂ ਬੱਚਿਆਂ ਨੂੰ ਹਮੇਸ਼ਾ ਸਾਇੰਸ ਦੀਆਂ ਕਿਰਿਆਵਾਂ ਨਾਲ, ਮਾਡਲਸ ਨਾਲ, ਕੰਪੀਟੀਸ਼ਨ ਜਾ ਕੇ ਉਹਨਾਂ ਨੂੰ ਸਾਇੰਸ ਨਾਲ ਜੋੜਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ।
ਇਹ ਪ੍ਰੋਜੈਕਟ ਕਿਹੜਾ ਬਣਾਇਆ, ਕੀ ਨਾਮ ਹੈ?
ਹਾਂਜੀ, ਇਸ ਜਿਹੜਾ ਪ੍ਰੋਜੈਕਟ ਹੈ, ਜਿਹੜਾ ਸਾਡੀ ਬੱਚੀ ਨੇ ਸਟੇਟ ਲੈਵਲ ਵਿਨ ਕੀਤਾ ਹੈ, ਇਸ ਪ੍ਰੋਜੈਕਟ ਦਾ ਨਾਮ ਹੈ ਜੀ ਕੰਪੀਟੀਸ਼ਨਲ ਥਿੰਕਿੰਗ। ਕਿਵੇਂ ਜਿਹੜੀ ਹੈ ਸਾਡੀ ਥਿੰਕਿੰਗ ਹੈ, ਉਹਨੂੰ ਅਸੀਂ ਕਿਵੇਂ ਕੰਪਿਊਟ ਕਰ ਸਕਦੇ ਹਾਂ, ਕਿਵੇਂ ਕੰਪੀਟੀਸ਼ਨਲ ਥਿੰਕਿੰਗ ਨੂੰ ਅਸੀਂ ਸਾਇੰਸ ਦੇ ਤੌਰ ਤੇ ਵਰਤ ਕੇ ਆਪਣੇ ਦਿਮਾਗ ਨੂੰ ਅਸੀਂ ਰੋਜ਼ਾਨਾ ਜ਼ਿੰਦਗੀ 'ਚ ਜਿਹੜੀਆਂ ਸਾਨੂੰ ਪ੍ਰੋਬਲਮਸ ਆ ਰਹੀਆਂ, ਉਹਨੂੰ ਅਸੀਂ ਕਿਵੇਂ ਸੋਲਵ ਕਰ ਸਕਦੇ ਹਾਂ। ਇਸ ਪ੍ਰੋਜੈਕਟ ਤੇ ਅਸੀਂ ਜਿਹੜਾ ਪਿਛਲੇ ਤਕਰੀਬਨ 6-8 ਮਹੀਨਿਆਂ ਤੋਂ ਕੰਮ ਕਰ ਰਹੇ ਹਾਂ ਤੇ ਪਹਿਲਾਂ ਸਾਡੇ ਬੱਚੇ ਨੇ ਜਿਹੜਾ ਬਲਾਕ ਲੈਵਲ ਤੇ ਪਾਰਟਿਸਿਪੇਟ ਕੀਤਾ, ਉੱਥੇ ਤਕਰੀਬਨ ਕੋਈ 10 ਤੋਂ 12 ਸਕੂਲ ਸੀ, ਉੱਥੋਂ ਫਸਟ ਆਈ ਬੱਚੀ। ਫਿਰ ਅਸੀਂ ਡਿਸਟ੍ਰਿਕਟ ਲੈਵਲ ਤੇ Ferozepur ਗਏ, Ferozepur ਡਿਸਟ੍ਰਿਕਟ ਨੂੰ ਜਿਹੜਾ ਅਸੀਂ ਵਿਨ ਕੀਤਾ, ਉਹਦੇ 'ਚ ਤਕਰੀਬਨ 150 ਸਕੂਲ ਸੀਗੇ, ਉੱਥੋਂ ਬੱਚੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ। ਫਿਰ ਸਾਡਾ ਕੰਪੀਟੀਸ਼ਨ ਸਟੇਟ ਲੈਵਲ ਤੇ GNE college Ludhiana ਵਿਖੇ ਹੋਇਆ, ਜਿੱਥੇ ਪੰਜਾਬ ਦੇ 23 ਜ਼ਿਲ੍ਹਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੱਚੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ। ਤੇ ਸਾਨੂੰ ਹੁਣ ਬਹੁਤ ਖੁਸ਼ੀ ਹੋ ਰਹੀ ਹੈ, ਬੜੀ ਮਾਣ ਵਾਲੀ ਗੱਲ ਹੈ, ਸਾਡੇ ਸਕੂਲ ਚੋਂ ਵੀ ਇਹ ਪਹਿਲੀ ਵਾਰ ਹੋਇਆ ਹੈ ਕਿ ਹਾਂਜੀ।
ਸਰਹੱਦੀ ਏਰੀਏ ਦੇ ਵਿੱਚ? ਸਰਹੱਦੀ ਏਰੀਏ ਦੇ ਵਿੱਚ ਬੱਚੇ ਪਹਿਲੇ।
ਸਰਹੱਦੀ ਏਰੀਆ ਦੇ ਵਿੱਚ, ਇੱਕ ਰਿਮੋਟ ਏਰੀਆ ਦੇ ਵਿੱਚ ਸਰਹੱਦ ਤੇ ਬੈਠੇ ਹੋਏ ਬੱਚਾ ਜਿਹੜਾ ਹੁਣ ਉਹ ਹਰਿਆਣੇ ਦੇ ਵਿੱਚ ਨੈਸ਼ਨਲ ਲੈਵਲ ਦੀ RBVP, ਜਿਹੜਾ ਉਹ ਸਾਰੇ ਸਾਡੇ ਇੰਡੀਆ ਦੇ ਬੱਚੇ ਉੱਥੇ ਪਾਰਟਿਸਿਪੇਟ ਕਰਨਗੇ ਅਲੱਗ-ਅਲੱਗ ਸਟੇਟਸ ਤੋਂ, ਉਸ ਦੇ ਵਿੱਚ ਬੱਚਾ ਸਿਲੈਕਟ ਹੋਇਆ ਹੈ। ਸਾਡੇ ਸਰਹੱਦੀ ਏਰੀਏ ਦੇ ਲਈ, ਸਾਡੇ Ferozepur ਦੇ ਲਈ, ਸਾਡੇ ਸਕੂਲ ਦੇ ਲਈ, ਬੱਚੇ ਦੇ ਮਾਪਿਓ ਦੇ ਲਈ, ਸਾਡੇ ਲਈ, ਸਾਰੇ ਅਧਿਆਪਕਾਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੱਚਾ ਉੱਥੇ ਪਾਰਟਿਸਿਪੇਟ ਕਰ ਰਿਹਾ ਹੈ। ਬੱਚੇ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹੋ ਜਿਹੇ ਕੰਪੀਟੀਸ਼ਨ ਦੇ ਵਿੱਚ ਜਾ ਕੇ, ਜਿੱਥੇ ਬੱਚਾ ਬਹੁਤ ਖੁਸ਼ ਹੈ, ਬੱਚੇ ਦੇ ਮਾਪੇ ਬਹੁਤ ਖੁਸ਼ ਹੈ। ਹਾਲਾਂਕਿ ਬੱਚੇ ਦੇ ਮਾਪੇ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਹੈ, ਪਰ ਸਾਥ ਜ਼ਰੂਰ ਦਿੰਦੇ ਹੈ ਬੱਚੇ ਨੂੰ ਪੜ੍ਹਨ ਦੇ ਲਈ। ਇੱਕ ਲੜਕੀ ਹੈ, ਉਹਨੂੰ ਪੜ੍ਹਾਉਣ ਦੇ ਵਿੱਚ ਪੂਰਾ ਮਦਦ ਕਰ ਰਹੇ ਹੈ, ਮਿਹਨਤ ਕਰਦੇ ਆ, ਪਰ ਕਹਿੰਦੇ ਆ ਕਿ ਸਰ, ਬੱਚਾ ਤੁਹਾਡੇ ਕੋਲ ਹੈ, ਇਹਨੂੰ ਪੜ੍ਹਾਓ, ਇਹਨੂੰ ਅੱਗੇ ਤੋਂ ਅੱਗੇ ਦੁਨੀਆ ਦਿਖਾਓ। ਬਹੁਤ ਅੱਛਾ ਲੱਗਦਾ ਹੈ ਕਿ ਬੱਚਿਆਂ ਦੀ ਜਿਹੜੇ ਸਰਹੱਦੀ ਏਰੀਆ ਦੇ ਵਿੱਚ ਰਹਿ ਰਹੇ ਮਾਪਿਓ ਹੈ, ਉਹ ਵੀ ਬੱਚੇ ਨੂੰ ਪੂਰਾ ਸਹਿਯੋਗ ਕਰ ਰਹੇ ਹੈ।
ਅੱਜ ਬੱਚੇ ਦੀ ਮਿਹਨਤ ਜਿਹੜੀ ਰੰਗ ਲਿਆਈ।
ਹਾਂਜੀ, ਬਿਲਕੁਲ, ਬੱਚਾ ਬਹੁਤ ਮਿਹਨਤੀ ਹੈ ਜੀ। ਇਹ ਬੱਚੇ ਨੂੰ ਜਦੋਂ ਮੈਂ ਦੇਖਿਆ, ਇਸ ਸਕੂਲ ਦੇ ਵਿੱਚ ਆਇਆ, ਤਾਂ ਕੁਝ ਸਮੇਂ 'ਚ ਪਤਾ ਲੱਗ ਜਾਂਦਾ ਕਿ ਸਾਨੂੰ ਬੱਚਾ ਕਿਸ ਲੈਵਲ ਤੇ ਹੈ। ਤਾਂ ਮੈਂ ਦੇਖਿਆ ਕਿ ਬੱਚਾ ਸਾਇੰਸ ਦੇ ਵਿੱਚ ਬਹੁਤ ਰੁਚੀ ਲੈ ਰਿਹਾ ਹੈ। ਜਦੋਂ ਬੱਚਾ ਸਾਇੰਸ 'ਚ ਰੁਚੀ ਲੈ ਰਿਹਾ ਹੈ, ਤਾਂ ਫਿਰ ਇੱਕ ਅਧਿਆਪਕ ਦਾ ਵੀ ਫਰਜ਼ ਬਣ ਜਾਂਦਾ ਹੈ ਕਿ ਜਿਹੜਾ ਬੱਚਾ ਸਾਇੰਸ 'ਚ ਰੁਚੀ ਲੈ ਰਿਹਾ ਹੈ, ਉਹਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਕੰਪੀਟੀਸ਼ਨ ਲੈ ਕੇ ਜਾਈਏ, ਉਹਨੂੰ ਵੱਧ ਤੋਂ ਵੱਧ ਜਿਹੜਾ ਉਹ ਦੁਨੀਆ ਦਿਖਾਈਏ ਕਿ ਅਸੀਂ ਸਾਇੰਸ ਦੇ ਵਿੱਚ ਕੀ ਕੁਝ ਕਰ ਸਕਦੇ ਹਾਂ, ਤਾਂ ਕਿ ਲੋਕਾਂ ਨੂੰ ਵੀ ਸੇਧ ਮਿਲੇ। ਤਾਂ ਉਹੀ ਬੱਚੇ ਨੇ ਬਹੁਤ ਮਿਹਨਤ ਕੀਤੀ ਦਿਨ ਰਾਤ। ਪਿਛਲੇ 8 ਮਹੀਨਿਆਂ ਤੋਂ ਅਸੀਂ ਮਿਹਨਤ ਕਰ ਰਹੇ ਹਾਂ। ਹੁਣ ਅਸੀਂ ਇਹੀ ਸੋਚ ਰਹੇ ਹਾਂ ਕਿ ਜਿਹੜਾ ਬੱਚਾ ਨੈਸ਼ਨਲ ਲੈਵਲ ਤੇ ਜਾ ਰਿਹਾ ਹੈ, ਉੱਥੇ ਵੀ ਇਹ ਬਹੁਤ ਵਧੀਆ ਮਿਹਨਤ ਦੇ ਨਾਲ ਆਪਣਾ ਪ੍ਰੋਜੈਕਟ ਜਿਹੜਾ ਉਹ ਰਿਪਰੈਜ਼ੈਂਟ ਕਰੇ ਤੇ ਸਾਡੇ ਪੰਜਾਬ ਨੂੰ ਜਿਹੜਾ ਰਿਪਰੈਜ਼ੈਂਟ ਕਰਨ ਜਾ ਰਿਹਾ ਬੱਚਾ, ਉਹ ਪੰਜਾਬ ਲਈ ਮਾਣ ਵਾਲੀ ਗੱਲ ਹੋਵੇ, ਉੱਥੋਂ ਵੀ ਪੋਜੀਸ਼ਨ ਲੈ ਕੇ ਆਵੇ ਤੇ ਹੋਰ ਸਟੇਟਸ ਨੂੰ ਦੱਸ ਕੇ ਆਵੇ ਕਿ ਕੰਪੀਟੀਸ਼ਨਲ ਥਿੰਕਿੰਗ ਕੀ ਹੁੰਦੀ ਹੈ, ਅਸੀਂ ਕਿਵੇਂ ਵਰਤ ਸਕਦੇ ਹਾਂ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਬੱਚੇ ਦਾ ਨਾਮ ਪਵਨਦੀਪ ਕੌਰ ਹੈ ਜੀ।
ਤੁਹਾਡਾ ਨਾਮ ਕੀ ਸਰ?
ਮੇਰਾ ਨਾਮ ਅਸ਼ਵਿੰਦਰ ਸਿੰਘ।
ਅੱਛਾ, ਇੰਚਾਰਜ ਹੋ ਤੁਸੀਂ?
ਇੰਚਾਰਜ, ਸਕੂਲ ਇੰਚਾਰਜ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਰੇਕੇ Ferozepur ਤੋਂ ਹੈ ਜੀ।
ਹਾਂਜੀ, ਕੀ ਗੱਲਬਾਤ ਕਹਿਣਾ ਚਾਹੋਗੇ ਜਿਹੜੇ ਬੱਚਿਆਂ ਨੇ ਅੱਜ ਜਿਹੜਾ ਕਿ ਮੁਕਾਮ ਤੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਸਾਡੇ ਸਕੂਲ ਲਈ ਬਹੁਤ ਮਾਣ ਵਾਲੀ ਗੱਲ ਹੈ। ਸਾਡੇ ਸਕੂਲ ਦੇ ਹੋਣਹਾਰ ਵਿਦਿਆਰਥੀ ਜਿਹੜੇ ਨੇ, ਪਵਨਦੀਪ ਕੌਰ ਨੇ ਸਟੇਟ ਲੈਵਲ ਤੇ ਜਿਹੜਾ ਸਾਇੰਸ ਐਗਜ਼ੀਬਿਸ਼ਨ ਹੋਇਆ ਸੀ, ਉਹਦੇ 'ਚ ਫਸਟ ਪੋਜੀਸ਼ਨ ਲਈ ਹੈ ਤੇ ਹੁਣ ਇਹ ਜਿਹੜੀ ਹੈ ਰਾਸ਼ਟਰੀ ਬਾਲ ਵਿਗਿਆਨ ਪ੍ਰੀਸ਼ਦ ਵਿੱਚ ਪਾਰਟਿਸਿਪੇਟ ਕਰਨ ਜਾ ਰਹੀ ਹੈ, ਜੋ ਸਕੂਲ ਦੇ ਸਾਡੇ ਬਹੁਤ ਹੀ ਹੋਣਹਾਰ ਤੇ ਬਹੁਤ ਹੀ ਮਿਹਨਤੀ ਗਾਈਡ ਅਧਿਆਪਕ ਸ਼੍ਰੀ ਸੁਮਿਤਪਾਲ ਸਿੰਘ ਜੀ ਜਿਹੜੇ ਨੇ, ਉਹਨਾਂ ਦੇ ਦੁਆਰਾ ਤਿਆਰ ਕਰਵਾਇਆ ਗਿਆ ਹੈ ਤੇ ਉਹਨਾਂ ਦੀ ਬਹੁਤ ਮਿਹਨਤ ਹੈ ਇਸ ਵਿੱਚ। ਇਹ ਬਾਰੇਕੇ ਤੇ Ferozepur ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਕੋਈ ਬੱਚਾ ਇੰਨੀ ਇਸ ਸਰਹੱਦੀ ਏਰੀਏ ਵਿੱਚ ਕੋਈ ਬੱਚਾ ਇੰਨੇ ਵਧੀਆ ਮੁਕਾਮ ਤੱਕ ਪਹੁੰਚਿਆ ਹੈ।
ਸਰਹੱਦੀ ਏਰੀਏ ਦੇ ਵਿੱਚ।
ਬੱਚਿਆਂ ਨੇ ਕੰਪਿਊਟੇਸ਼ਨਲ ਥਿੰਕਿੰਗ ਵਿੱਚ ਪਾਰਟਿਸਿਪੇਟ ਕੀਤਾ ਸੀਗਾ ਤੇ ਮੈਂ ਇਹਨਾਂ ਬੱਚਿਆਂ ਦੇ ਆਉਣ ਵਾਲੇ ਕੰਪੀਟੀਸ਼ਨ ਦੇ ਲਈ ਬਹੁਤ-ਬਹੁਤ, ਇਹਨਾਂ ਦੇ ਤੇ ਜ਼ਿੰਦਗੀ ਦੇ ਲਈ ਬਹੁਤ-ਬਹੁਤ ਸ਼ੁਭ ਇੱਛਾਵਾਂ ਦਿੰਦਾ ਹਾਂ ਤੇ ਇੱਛਾ ਕਰਦਾ ਕਿ ਇਹ ਇਸੇ ਤਰ੍ਹਾਂ Ferozepur ਦਾ ਤੇ ਜ਼ਿਲ੍ਹੇ ਦਾ, ਮਤਲਬ ਜ਼ਿਲ੍ਹੇ ਦਾ ਤੇ ਸਟੇਟ, ਜ਼ਿਲ੍ਹੇ ਦੇ ਵਿੱਚ ਤੇ ਸਟੇਟ ਲੈਵਲ ਤੇ ਜ਼ਿਲ੍ਹੇ ਦਾ ਤੇ ਸਕੂਲ ਦਾ ਨਾਮ ਉੱਚਾ ਕਰਨ।